शीलं मम शीलं सर्वं सर्वकर्तवे मम कर्ता नानके लेप छेप न लिप्यते मुकुचरे शास्त्रखटे گرن چڑھ جائے اند لکھے بند رو سو کال کرپا کرائے سنمان یوگ گرو روگ جی گردیو دی فتح پروان کرنے واہرو جی کا خالص واہرو جی کی فتح ਮਨੁੱਖ ਦੀ ਅਨੰਤ ਕਾਲ ਤੋਂ ਇਹ ਤਲਾਸ਼ ਰਹੀ ਹੈ ਕੋਈ ਐਸੀ ਦੁਨੀਆ ਹੋਵੇ ਜਿੱਥੇ ਸਦੀਵੀ ਆਨੰਦ ਹੋਵੇ ਸਦੀਵੀ ਸੁਖ ਹੋਵੇ ਸਦੀਵੀ ਜੀਵਨ ਹੋਵੇ ਹਮੇਸ਼ਾ ਦੀ ਤੰਦਰੁਸਤੀ ਹੋਵੇ ਹਮੇਸ਼ਾ ਦਾ ਰਸ ਉਮੰਗ ਤੇ ਤਰੰਗ ਹੋਵੇ ਇਸ ਵਿੱਚ ਕਦੀ ਵਿਗਨ ਨਾ ਪਵੇ ਇਸ ਵਿੱਚ ਕਦੀ ਘਾਟਾ ਨਾ ਹੋਵੇ ਇਸ ਸਦੀਆਂ ਤੋਂ ਮਨੁੱਖ ਦੀ ਤਲਾਸ਼ ਰਹੀ ਹੈ। ਪਰ ਮਨੁੱਖ ਨੇ ਹਰ ਪਹਿਲੂ ਨਾਲ ਇਸ ਅਮਰ ਤਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਕਰੀਬਨ-ਕਰੀਬਨ ਸੰਸਾਰਿਕ ਢੰਗ ਨਾਲ ਜਿਨ੍ਹਾਂ ਨੇ ਤਲਾਸ਼ ਕੀਤੀ, ਬੈਰੋਨੀ ਰੂਪ ਦੇਸ਼ ਜਿਨ੍ਹਾਂ ਨੇ ਖੋਜ ਕੀਤੀ, ਉਹਨਾਂ ਦੇ ਪੱਲੇ ਤੇ ਕੁਝ ਨਹੀਂ ਪਿਆ। ਮਾਇੂਸ ਰਹੇ। ਪਰ ਜਿਨ੍ਹਾਂ ਨੇ ਆਪਣੀ ਬਿਰਤੀ ਦਾ ਪ੍ਰਵਾਹ ਅੰਤਰਮੁਖੀ ਕੀਤਾ ਉਹਨਾਂ ਨੇ بلند ਬਾੰਗ ਇਹ ਗਨ ਆਖੀ ਕਿ ਨਾਨਕ ਬੱਧਾ ਘਰ ਤਹਾ ਜਿੱਥੇ ਮਿਰਤ ਨਾ ਜਨਮ ਜਰਾ ਪਾਤਸ਼ਾਹ ਕਹਿੰਦੇ ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਜਿੱਥੇ ਜਮਣਾ ਨਹੀਂ ਹੈ ਜਿੱਥੇ ਦੁੱਖ ਨਹੀਂ ਹੈ ਨਾਮਿਕ ਬੱਧਾ ਘਰ ਤਹਾ ਅਸੀਂ ਉਸ ਥਾਂ ਦੇ ਉੱਤੇ ਆਪਣਾ ਮਕਾਨ ਬਣਾਇਆ ਹੈ ਆਪਣੀ ਰਿਆਇਸ਼ ਕੀਤੀ ਹੈ ਆਪਣਾ ਘਰ ਬਣਾਇਆ ਕਿੱਥੇ ਜਿੱਥੇ ਮਰਤ ਨਾ ਜਨਮ ਜਰਾ ਜਿੱਥੇ ਮੌਤ ਨਹੀਂ ਹੈ ਜਿੱਥੇ ਮੁੜ ਕੇ ਜਮਣਾ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਜ਼ਮੀਨ ਦੇ ਉੱਤੇ ਅਸੀਂ ਅਸੀ ਕਿਹੜੀ ਥਾਂ ਲੱਭਾਂਗੇ ਜਿੱਥੇ ਮਨੁੱਖ ਬੁੱਢਾ ਨਹੀਂ ਆਉਂਦਾ ਜਿੱਥੇ ਬੰਦਾ ਮਰਦਾ ਨਹੀਂ ਜਿੱਥੇ ਬੰਦਾ ਦੁਖੀ ਨਹੀਂ ਹੋਵੇ ਜਿੱਥੇ ਮੁੜ ਕੇ ਜੰਮਣਾ ਨਾ ਆਵੇ ਜ਼ਮੀਨ ਦੇ ਤੇ ਐਸੀ ਕੋਈ ਥਾਂ ਨਹੀਂ ਹਰ ਸ਼ਹਿਰ ਦੇ ਵਿੱਚ ਹਰ ਮੁਲਕ ਦੇ ਵਿੱਚ ਹਰ ਕਸਬੇ ਦੇ ਵਿੱਚ ਜ਼ਮੀਨ ਦੇ ਹਰ ਖਿੱਤੇ ਵਿੱਚ ਮਨੁੱਖ ਕਿਧਰੇ ਵੀ ਰਵੇ ਬੁਢੇ ਪਾ ਜਾਂਦਾ ਮੌਤ ਆ ਜਾਂਦੀ ਹੈ ਰੋਗ ਆ ਜਾਂਦੇ ਨੇ ਸੋਗ ਆ ਜਾਂਦੇ ਨੇ ਪਰੇਸ਼ਾਨੀਆਂ ਆ ਜਾਂਦੀਆਂ ਨੇ ਰੋਹੇ ਜ਼ਮੀਨ ਦੇ ਚੱਪੇ-ਚੱਪੇ ਵਿੱਚ ਮਨੁੱਖ ਰੋਗੀ ਹੈ ਸੋਗੀ ਹੈ ਔਰ ਬੁਢੇਪੇ ਨੂੰ ਗੁਰਬਾਣੀ ਨੇ ਇੱਕ ਰੋਗ ਕਿਹਾ ਜਦ ਲਗ ਜਰਾ ਰੋਗ ਨਹੀਂ ਆਇਆ ਜਦ ਲਗ ਕਾਲ ਗਰਸੇ ਨਹੀਂ ਕਾਇਆ ਹੋਰ ਰੋਗਾਂ ਦਾ ਹੋਣਾ ਤੇ ਇੱਕ ਪਾਸੇ ਬੁਢੇਪਾ ਸਵਮ ਇੱਕ ਰੋਗ ਹੈ ਸਵਮ ਇੱਕ ਬਿਮਾਰੀ ਹੈ ਜਦ ਲਗ ਬੇਕਲ ਬਹੀ ਨਹੀਂ ਬਾਣੀ ਭਜਲੇ ਰੇ ਮਨ ਸਾਰੰਗ ਪਾਣੀ ਸਾਈਂ ਦਾ ਇੱਥੇ ਫਰਮਾਨ ਹੈ ਕਿ ਬੁੱਢੇ ਹੋਣ ਤੋਂ ਤੈ ਲੈ ਕਿਉਂਕਿ ਬੁਢੇਪਾ ਇੱਕ ਰੋਗ ਹੈ ਇਕ ਵਿਖਾ ਦੇ ਇਸ ਤੋਂ ਪਹਿਲੇ ਭਜਨ ਕਰ ਲੈ ਇਸ ਤੋਂ ਪਹਿਲੇ ਪ੍ਰਮਾਤਮਾ ਨਾਲ ਜੁੜ ਜਾ ਜਦ ਕਿ ਮਨੁੱਖ ਦੀ ਮਨੋਤ ਐਸੇ ਹੈ ਕਿ ਜਵਾਨੀ ਤੇ ਬਚਪਨਾ ਸੰਸਾਰ ਦੇ ਕੰਮਾਂ ਚ ਬਤੀਤ ਕਰਨਾ ਜਦ ਬੁੱਢੇ ਹੋਵਾਂਗੇ ਤਦ ਗੁਰਦੁਆਰੇ ਦੀ ਰੌਣਕ ਬਣਾਂਗੇ ਤਦ ਭਜਨ ਬੰਦਗੀ ਕਰਾਂਗੇ ਤੇ ਸਹਿਬ ਕਹਿੰਦੇ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗਰਸੀ ਨਹੀਂ ਕਾਇਆ ਜਬ ਲਗ ਬਿਕਲ ਭਈ ਨਹੀਂ ਬਾਣੇ বাজਲੇ ਰੇ ਮਨ ਸਾਰੰਗ ਪਾਣੇ ਜਿੰਨੇ ਚਿਰ ਤੱਕ ਪੈਨੋ ਬੁਢੇਪਾ ਰੋਗ ਨਹੀਂ ਆਇਆ ਉਸ ਤੋਂ ਪਹਿਲੇ ਉਸ ਸਾਰੰਗ ਪਾਣ ਦਾ ਚਿੰਤਨ ਕਰ ਲੈ ਤੇ ਐਸੀ ਥਾਂ ਤੇ ਆਪਣਾ ਘਰ ਬਣਾ ਲੈ ਜਿੱਥੇ ਬੁਢੇਪਾ ਆਉਂਦਾ ਹੀ ਨਹੀਂ ਜਿੱਥੇ ਮੌਤ ਆਉਂਦੀ ਨਹੀਂ ਜਿੱਥੇ ਮੁੜ ਕੇ ਜੰਮਣਾ ਹੁੰਦਾ ਹੀ ਨਹੀਂ ਐਸੀ ਦੁਨੀਆ ਕਿੱਥੇ ਹੈ ਐਸੀ ਥਾਂ ਕਿਸ ਢੰਗ ਨਾਲ ਤਲਾਸ਼ ਕਰੀਏ ਗੁਰਬਾਣੀ ਤੋਂ ਪੁੱਛੀਏ ਪਾਤਸ਼ਾਹ ਨਾਮ ਜਪਣ ਦੇ ਨਾਲ ਕੀ ਕੁਝ ਪ੍ਰਾਪਤ ਹੋ ਜਾਂਦਾ ਹੈ ਉਸ ਦੁਨੀਆ ਵਿੱਚ ਕੀ ਕੁਝ ਹੈ ਉਸ ਦੁਨੀਆ ਦੀ ਸਾਜੋ ਸਮਿਦਰੀ ਦਾ ਜ਼ਿਕਰ ਕਰੋ ਜੋ ਨਾਮ ਜਪਣ ਪ੍ਰਵਾਦ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ ਤੋਂ ਸਤਿਗੁਰਾਂ ਨੇ ਤੇ ਦੇਸ਼ ਦੇ ਹੋਰ ਸੰਤ ਮੰਨ ਤੇ ਗੁਣੀ ਗੈਣੀਆਂ ਨੇ ਐਸਾ ਫਰਮਾਨ ਕੀਤਾ ਹੈ ਕਿ ਉੱਥੇ ਹੈ ਕਿ ਇਹ ਤੇ ਨਾ ਪੁੱਛੋ ਔਰ ਉੱਥੇ ਕੀ ਨਹੀਂ ਹੈ ਇਹ ਦਸਾਂਗੇ ਉੱਥੇ ਹੈ ਕਿ ਇਸ ਬਾਰੇ ਦੁਨੀਆ ਦੇ ਕਰੀਬਨ ਕਰੀਬਨ ਸਾਰੇ ॠषि मुनि ਖਾਮੋਚ ਨਹੀਂ ਉਹਨੂੰ ਅਕਥ ਕਥਾ ਕਹਿ ਦਿੱਤਾ ਹੈ ਜੇ ਉਸ ਦੁਨੀਆ ਨੂੰ ਜਾਣ ਵੀ ਲਿਆ ਤਾਂ ਵੀ ਬਿਆਨ ਕਰਨ ਤੋਂ ਆਪਣੀ ਅਸਮਰਥਾ ਪ੍ਰਗਟ ਕਰ ਦਿਤੀਏ ਜੇ ਹੋਂ ਜਾਣਾ ਆਖਾ ਨਹੀਂ ਕਹਿਣਾ ਕਥਨ ਨਾ ਜਾਇ ਕਿਆ ਹੋ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥ ਨਾ ਜਾਈ ਫਿਰ ਸਾਹਿਬ ਰਗਨ ਸਿੰਘ ਜੀ ਮਹਾਰਾਜ ਦਾ ਫਰਮਾਨ ਕਿ ਮੈਂ ਉਸ ਦੁਨੀਆ ਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਹਾ ਮੈਂ ਬਖਾਨੋ ਕਹੇ ਮੌਨਾ ਮੈਂ ਕਿਸ ਤਰ੍ਹਾਂ ਉਸ ਦਾ ਬਖਾਨ ਕਰਾਂ ਮੇਰੇ ਕਹਿਣੇ ਵਿੱਚ ਨਹੀਂ ਆਉਂਦਾ ਉਹ ਮੇਰੇ ਵਰਣਨ ਵਿੱਚ ਨਹੀਂ ਆਉਂਦਾ ਮੇਰੀ ਕਥਨੀ ਵਿੱਚ ਨਹੀਂ ਆਉਂਦਾ ਮੇਰੀ ਕਥਨੀ ਸੀਮਾ ਵਿੱਚ ਹੈ ਉਹ ਅਸੀਮ ਹੈ ਮੇਰੀ ਜ਼ਬਾਨ ਦੀ ਸੀਮਾ ਹੈ ਉਹ ਅਸੀਮ ਹੈ ਉਹ ਹਦੂਦ ਬੰਦੀ ਦੇ ਵਿੱਚ ਨਹੀਂ ਆਉਂਦਾ ਉਹ ਪਕੜ ਦੇ ਵਿੱਚ ਨਹੀਂ ਆਉਂਦਾ ਤੋ ਉੱਥੇ ਕੀ ਨਹੀਂ ਹੈ ਐਸਾ ਤੇ ਭਗਤਾਂ ਨੇ ਦੱਸਿਆ ਐਸਾ ਤੇ ਗੁਰੂਆਂ ਨੇ ਦੱਸਿਆ ਪਰ ਉਸ ਦੁਨੀਆ ਦੇ ਵਿੱਚ ਹੈ ਕਿ ਇਸ ਬਾਰੇ ਸਾਰੇ ਖਾਮੋਸ਼ ਸਾਰੇ ਚੁੱਪ ਨੇ ਉਹਨਾਂ ਦੀ ਖਾਮੋਸ਼ੀ ਦੱਸਦੀ ਹੈ ਕਿ ਕਥਨ ਸ਼ਕਤੀ ਤੋਂ ਕੋਈ ਅੱਗੇ ਦੀ ਦੁਨੀਆ ਇਹਨਾਂ ਨੂੰ ਪ੍ਰਾਪਤ ਹੋਈ ਹੈ ਦੁਨਸਾ ਕੈਨ ਉੱਥੇ ਐ ਕੁਛ ਨਹੀਂ ਹੈ ਕਿ ਨਾਮਿਕ ਬੱਦਾ ਘਰ ਤਹਾ ਜਿੱਥੇ ਮਰਤੇ ਨਾ ਜਨਮ ਜਰਾ ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ ਜਿੱਥੇ ਜਮਣਾ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਦਰਸਲ ਇਹ ਜੀਵਨ ਜਿਹੜਾ ਸਾਨੂੰ ਪ੍ਰਾਪਤ ਹੋਇਆ ਹੈ ਇਹ ਪਰਮ ਜੀਵਨ ਦੀ ਪ੍ਰਾਪਤੀ ਵਾਸਤੇ ਹੈ ਔਰ ਜਿਸ ਦਿਨ ਪਰਮ ਜੀਵਨ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ ਉਹ ਫਿਰ ਮੌਤ ਤੋਂ ਰਹਿਤ ਹੋ ਜਾਂਦਾ ਹੈ ਬੁਢੇਪੇ ਤੋਂ ਰਹਿਤ ਹੋ ਜਾਂਦਾ ਹੈ ਇਸ ਵਾਸਤੇ ਇਸ ਜੀਵਨ ਨੂੰ ਅਨੇਕਾ ਰੂਪਾਂ ਵਿੱਚ ਗੁਰਬਾਣੀ ਨੇ ਪੇਸ਼ ਕੀਤਾ ਭਗਤ ਕਬੀਰ ਕਹਿੰਦੇ ਨੇ ਇਹ ਜੀਵਨ ਇੱਕ ਤੰਤੀ ਸਾਜ਼ ਹੈ ਹੁਣ ਤੰਤੀ ਸਾਜ਼ ਨੂੰ ਵਜਾਉਣਾ ਬੜਾ ਵਿਖਮ ਹੈ ਤਾਰਾਂ ਬਹੁਤੀਆਂ ਘਸ ਲਈਏ ਤਾਂ ਸੁਰ ਇਤਨੀ ਉੱਚੀ ਹੋ ਜਾਂਦੀ ਹੈ ਗਾਉਣਾ ਬਹੁਤ ਔਖਾ ਹੋ ਜਾਂਦਾ ਹੈ ਤਾਰਾਂ ਬਹੁਤ ਢੇਲੀਆਂ ਕਰ ਦਈਏ ਤੇ ਸੰਗੀਤ ਉਂਝ ਨਹੀਂ ਨਿਕਲਦਾ। ਤੰਪੀ ਸਾਜ਼ ਨੂੰ ਸੁਰ ਵਿੱਚ ਕਰਨਾ ਵੀ ਬਹੁਤ ਔਖਾ ਹੈ, ਵਜਾਉਣਾ ਤੇ ਔਖਾ ਹੈ। ਸੁਰ ਵਿੱਚ ਕਰਨਾ ਵੀ ਬਹੁਤ ਔਖਾ ਹੈ। ਤਾਰਾਂ ਵਾਲੇ ਸਾਜ਼ ਨੂੰ। ਭਗਤ ਕਬੀਰ ਜੀ ਮਹਾਰਾਜ ਕਹਿੰਦ ਨੇ ਵਜਾਣ ਦੀ ਜਾਚ ਤੇ ਬੰਦੇ ਨੂੰ ਨਹੀਂ ਆਈ। ਬੰਦੇ ਨੇ ਤਾਰਾਂ ਤੋੜ ਕੇ ਰੱਖ ਦਿੱਤੇ। ਕਬੀਰ ਜੋ ਹਮ ਜੰਤ ਬਜਾਉਤੇ ਟੂਟ ਗਈ ਸਭ ਤਾਰ। ਤੰਤ ਵਿਚਾਰਾ ਕੀ ਕਰੇ ਚਲੇ ਬਜਾਵਨਾ ਇਸ ਤੰਤੇ ਸਾਜ਼ ਦੀਆਂ ਤਾਰਾਂ ਟੁੱਟ ਗਈਆਂ ਟੁੱਟੀ ਤੰਤ ਨਾ ਬਜੇ ਰਬਾਬ ਭੂਲ ਬਿਗਾਰੇਓ ਆਪਣਾ ਆਗਾਜ ਭਗਤ ਕਬੀਰ ਜੀ ਮਹਾਰਾਜ ਸਵਾਸਾਂ ਦੀ ਇਹ ਡੋਰੀ ਨੂੰ ਤਾਰਾਂ ਆਖਿਆ ਹੈ ਔਰ ਇਹ ਜੀਵਨ ਇੱਕ ਤੰਤੀ ਸਾਜ਼ ਹੈ ਕਬੀਰ ਕੰਨੇ ਵਿੱਚ ਰੱਬੀ ਸੰਗੀਤ ਕੱਢਾ ਜਿਵੇਂ ਤਾਰ ਦੇ ਚੋਂ ਲਗਮਾ ਨਿਕਲਦਾ ਹੈ ਹਰ ਸਵਾਸ ਦੇ ਚੰ ਪ੍ਰਭੂ ਦਾ ਚਿੰਤਨ ਕਰ ਦਮ ਦਮ ਸਦਾ ਸਮਾਲਦਾ ਦਮ ਨਾ 버ਥਾ ਜਾਏ ਹਰ ਦਮ ਦੀ ਤਾਰ ਦੇ ਚੋਂ ਤੋਂ ਪ੍ਰਭੂ ਦੀ ਧੁਨ ਅਲਗ ਸਹਗੁਰ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਜ਼ਫਰਨਾਮੇ ਜ ਲਬਾ ਲਬੈ ਕੁੰਦੰਬ ਦਮ ਬਦਮਨੋਸ਼ਕੁਨ ਗਮੇ ਹਰ ਦੋ ਆਲਮ ਫਰਾਮੋਸ਼ਕੁਨ ਐ ਔਰੰਗਜ਼ੈਬ ਤੇ ਦਮ ਤੇ ਪ੍ਰਮਾਤਮਾ ਦੀ ਤਰਫੋਂ ਮਿਲੇ ਪਿਆਲੇ ਨੇ پر اے پیالے تیرے کل خالی نے تو اے یہ خدا دے نام دا امرت پا اور اسنو پی پیالے تیرے خالی نے کھڑک دے پہنے بہتے کھڑک دے پہنے لبا لب دے کن دم بدموش کن غمے ہر دالم پہ موش کن جی دو جہانہ دے دم تو تچنا چاہنا ہے تا سواسا دے پیالے رب دی یاد دا امرت پا کبھی کہنے اے دم اے سواس اے تارا نے ਸਰੀਰ ਰੂਪੀ ਸਾਜ਼ ਨੂੰ ਲੱਗੀਆਂ ਇਹਦੇ ਤੋਂ ਰੱਬੀ ਸੰਗੀਤ ਕੱਢ ਪਰ ਕਬੀਰ ਕੰਨ ਅਕਸਰ ਲੋਕੀ ਇਹਨਾਂ ਤਾਰਾਂ ਨੂੰ ਤੋੜ ਛੱਡ ਦੇਣਾ ਜ਼ਿੰਦਗੀ ਕਦੀ ਸੁਰ ਦੇ ਚ ਨਹੀਂ ਆਉਂਦੀ ਤਾਰਾਂ ਟੁੱਟ ਜਾਂਦੀਆਂ ਨੇ ਸੰਗੀਤ ਨਿਕਲਣ ਤੋਂ ਪਹਿਲੇ ਸਾਜ਼ ਦਾ ਅੰਤ ਹੋ ਜਾਂਦਾ ਹੈ ਸੰਗੀਤ ਦੇ ਜਨਮ ਦੇਣ ਤੋਂ ਪਹਿਲੇ ਸਾਜ਼ ਟੁੱਟ ਜਾਂਦਾ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਜੀਵਨ ਨੂੰ ਇੱਕ ਜੀਨਾ ਕਹਿੰਦੇ ਨੇ ਪੌੜੀ ਕਹਿੰਦੇ ਨੇ ਤੇ ਕੁਦਰਤੀ ਗੱਲ ਹੈ ਪੌੜੀ ਚੜਨ ਵਾਸਤੇ ਬਣਾਈ ਜਾਂਦੀ ਉੱਪਰ ਚੜਨ ਵਾਸਤੇ ਪਹੁੰਚਣ ਵਾਸਤੇ ਸਾਰਕੰਨ ਨੇ ਇਹ ਜੀਵਨ ਇੱਕ ਪੌੜੀ ਹੈ ਪਰਮਾਤਮਾ ਤੱਕ ਪਹੁੰਚਣ ਵਾਸਤੇ ਈਸ਼ਵਰ ਤੱਕ ਪਹੁੰਚਣ ਵਾਸਤੇ ਔਰ ਇਹ ਪੌੜੀ ਹਰ ਇੱਕ ਨੂੰ ਮਿਲੀ ਹੋਈ ਹੈ ਇਹ ਜ਼ਿੰਨਾ ਹਰ ਇੱਕ ਨੂੰ ਮਿਲੇ ਆਇਆ ਹੈ ਫਿਰ ਸਤਗੁਰ ਐਸਾ ਵੀ ਫਰਮਾਨ ਕਰਦੇ ਨੇ ਕਿ ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਇੰਦਾ ਅਬਕੇ छुटਕੇ ਛੌਰ ਨਾ ਠਾਓ ਜੇ ਇਸ ਪੌੜੀ ਤੇ ਤੂੰ ਅਧਕੀ ਛਿੜ ਗਿਆ ਤਾਂ ਮੁੜਕੇ ਪੌੜੀ ਕੋਈ ਨਹੀਂ ਲੱਭਣੀ ਪਸ਼ੂ ਜੂਨਾ ਵੀ ਹਨ ਪੰਛੀਆਂ ਦੀ ਜੂਨਾ ਵੀ ਇਨ ਪੌੜੀਆਂ 'ਤੇ ਚੜ ਨਹੀਂ ਸਕਦੇ ਵਿਕਾਸ ਨਹੀਂ ਕਰ ਸਕਦੇ ਤਰੱਕੀ ਨਹੀਂ ਕਰ ਸਕਦੇ ਰੁਕੀ ਹੋਈ ਜ਼ਿੰਦਗੀ ਏ ਬੱਝੀ ਹੋਈ ਜ਼ਿੰਦਗੀ ਮਨੁੱਖ ਅਗਾਹ ਜਾ ਸਕਦਾ ਹੈ ਕਿਉਂਕਿ ਮਨੁੱਖਾ ਤਨ ਇੱਕ ਸੀੜੀ ਹੈ یہ بندہ چڑھ سکتا ہے اور پرماتما تک پہنچ سکتا ہے جد بھی کوئی پرماتما تک پہنچے ہے یہ منکی زینے دے رستے تے پہنچے ہے اور کوئی زینے نہیں اور کوئی پوڑی نہیں اس واسطے صاحب کہنے کہتے اس پوڑی تے جو نر چوکے سو آئے جائے دکھ پائیں دا پھر صاحب ایسا بھی کہنے ہیں کہ جیون تے جنم ایک پدارت ہے ਮਨੁੱਖ ਆਪਣੀ ਜ਼ਿੰਦਗੀ ਦੇ ਅਨੰਤ ਪਦਾਰਥਾਂ ਦਾ ਰਸ ਮਾਣਦਾ ਹੈ ਬੇਸ਼ੁਮਾਰ ਪਦਾਰਥ ਨੇ ਪਰ ਸਾਹਿਬ ਕਹਿੰਦੇ ਨੇ ਜੀਵਨ ਸਵੈਮ ਇੱਕ ਪਦਾਰਥ ਹੈ ਜ਼ਿੰਦਗੀ ਸਵੈਮ ਇੱਕ ਪਦਾਰਥ ਹੈ ਕਿਉਂਕਿ ਪ੍ਰਮਾਤਮਾ ਦਾ ਨਾਮ ਕਿੱਥੋਂ ਲੱਭੋਗੇ ਪ੍ਰਮਾਤਮਾ ਦਾ ਨਾਮ ਇਸ ਜੀਵਨ ਰੂਪੀ ਥਾਲ ਦੇ ਵਿੱਚ ਪਿਆ ਹੈ ਨਉ ਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੇ ਇਸ ਕਾ ਬਿਸਰਾ ਉਹ ਨਉ ਨਿਦ ਨਾਮ ਉਹ ਗੁਜਾ ਪਦਾਰਥ ਉਹ ਅੰਮ੍ਰਿਤ ਰਸ ਇਸ ਜ਼ਿੰਦਗੀ ਦੇ ਥਾਲ ਦੇ ਚ ਪਿਆ ਹੈ। ਇਸੇ ਥਾਲ ਦੇ ਚ ਉਸ ਪਰਿਪੂਰਨ ਪਰਮਾਤਮਾ ਨੇ ਆਪਣੇ ਨਾਮ ਦਾ ਭੋਜਨ ਪਰੋਸ ਕੇ ਰੱਖਿਆ ਹੋਇਆ। ਪਰ ਸਾਕ ਕਰਨ ਜਨਮ ਪਦਾਰਥ ਖੋਏ ਗਵਾਰਾ। ਗਵਾਰ ਨੂੰ ਸਮਝ ਨਹੀਂ। ਨਾਰਾਨ ਨੂੰ ਸਮਝ ਨਹੀਂ। ਇਸ ਪਦਾਰਥ ਨੂੰ ਮਿੱਟੀ ਚ ਮਿਲਾ ਦਿੰਦਾ। ਇਸ ਪਦਾਰਥ ਦਾ ਕਦੀ ਅਨੰਦ ਨਹੀਂ ਮਾਣਦਾ। ਅਸੀਂ ਦੁਨੀਆ ਭਰ ਦੇ ਅਨੰਦ ਮਾਣਦੇ ਹਾਂ। ਜੀਵਨ ਪਦਾਰਥ ਦਾ ਕਦੀ ਅਨੰਦ ਮਾਣਿਆ। ਜ਼ਿੰਦਗੀ ਦਾ ਪਦਾਰਥ ਕੀ ਹੈ? ਅੰਦਰ ਪਿਆ ਹੋਇਆ ਹੈ ਕਦੀ ਕਦਾਈ ਕੋਈ ॠषि मुनि ਕੋਈ ਸਾਧਕ ਕੋਈ ਗੁਰੂ ਸੇਕ ਕੋਈ ਗੁਰਮਖ ਉਸ ਪਦਾਰਥ ਦਾ ਆਨੰਦ ਮਾਣਦਾ ਹੈ ਵਰਨਾ ਜੀਵਨ ਦੇ ਰਸ ਤੋਂ ਦੁਨੀਆ ਵਾਂਝੀ ਰਹਿ ਜਾਂਦੀ ਹੈ ਸਾਬ ਕਹਿੰਦੇ ਨੇ ਜੀਵਨ ਸੋਮ ਇੱਕ ਪਦਾਰਥ ਹੈ ਇਸ ਦਾ ਆਨੰਦ ਮਾਣ ਲੈ ਉਸ ਰਸ ਨੂੰ ਤੋਂ ਮਾਣ ਲੈ ਫਿਰ ਮਾਰਾ ਜੈਸਾ ਵੀ ਕਹਿੰਦੇ ਨੇ ਇਹ ਜੀਵਨ ਇੱਕ ਮਾਰਗ ਹੈ ਇੱਕ ਰਸਤਾ ਹੈ ਔਰ ਇਸ ਰਸਤੇ ਵਿੱਚ ਵਕ ਵਕ ਪੜਾਉ ਨੇ ਬਚਪਨਾ ਹੈ ਜਵਾਨੀ ਹੈ ਬੁਢੇਪਾ ਹੈ ਨਹੀਂ ਰੁਕਣਾ ਬਚਪਨੇ ਤੇ ਨਹੀਂ ਰੁਕਣਾ ਜਵਾਨੀ ਤੇ ਨਹੀਂ ਰੁਕਣਾ ਬੁਢੇਪੇ ਤੇ ਅਗਾ ਚਲਾ ਆਪਣੀ ਸੂਰਤ ਨੂੰ ਅਗਾ ਕਰ ਹਰ ਪੜਾਉ ਸਾਡੀ ਸੂਰਤ ਨੂੰ ਰੋਕ ਦਿੰਦਾ ਹੈ ਬਚਪਨਾ ਵੀ ਸਾਡੀ ਸੂਰਤ ਨੂੰ ਰੋਕ ਦਿੰਦਾ ਹੈ ਜਵਾਨੀ ਦੀ ਆਪਣੀ ਜ਼ਬਰਦਸਤ ਪਕੜ ਹੈ ਸੂਰਤ ਅਗਾ ਨਹੀਂ ਜਾਂਦੀ ਬੁਢੇਪਾ ਵੀ ਮਨੁੱਖ ਦੀ ਸੂਰਤ ਨੂੰ ਰੋਕ ਦਿੰਦਾ ਹੈ ਸਾਹਿਬ ਕਹਿੰਦੇ ਤੇ ਪੜਾਉ ਨੇ ਪੜਾਉ ਤੇ ਤੂੰ ਕਿਉਂ ਰੁਕਦਾ ਹੈ

ਬਹੁਤ ਦੂਰ ਦੀ ਦ੍ਰਿਸ਼ਟੀਕਰਨ ਬਹੁਤ ਲੰਬਾ ਵੇਖ ਔਰ ਜੀਵਨ ਦੇ ਮਾਰਗ ਤੇ ਲੰਬਾ ਵੇਖਾਂਗੇ ਤੇ ਅੰਤ ਦਿਸਦਾ ਹੈ ਮੌਤ ਦਿਸਦੀ ਹੈ ਮੌਤ ਧੱਕਾ ਮਾਰਦੀ ਮਨੁੱਖ ਦੀ ਪੂਰੀ ਕੋਸ਼ਿਸ਼ ਹੈ ਮੌਤ ਨੂੰ ਭੁਲਾਣਾ ਧਰਮ ਦੀ ਪੂਰੀ ਕੋਸ਼ਿਸ਼ ਹੈ ਮੌਤ ਨੂੰ ਚੇਤੇ ਕਰ ਬਸ ਜੋ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰ ਰਿਹਾ ਹੈ ਸੰਸਾਰੀ ਹੈ ਜੋ ਮੌਤ ਨੂੰ ਚੇਤੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਭਗਤ ਹੈ ਇਸ ਵਾਸਤੇ ਗੁਰੂ ਨਾਨਕ ਨੇ ਤੇ ਸ਼ਰਤ ਲਾ ਦਿੱਤੀ ਤੂੰ ਮੇਰੇ ਦਰ ਦੇ ਤੇ ਤਾਂ ਮੌਤ ਪਹਿਲੇ ਚੇਤੇ ਕਰ ਮੌਤ ਪਹਿਲੇ ਕਬੂਲ ਕਰ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋ ਸਬਨ ਕੀ ਰੇਣ ਕਾ ਤੋ ਆਓ ਹਮਾਰੇ ਪਾਸ ਬਚਪਨੇ ਦਾ ਪੜਾਉ ਵੀ ਐਸਾ ਹੈ ਮੌਤ ਭੁੱਲ ਜਾਂਦਾ ਹੈ ਜਵਾਨੀ ਦਾ ਪੜਾਉ ਐਸਾ ਹੈ ਮੌਤ ਭੁੱਲ ਜਾਂਦੀ ਹੈ ਬੁਢੇਪੇ ਦਾ ਫੈਲਾਉ ਐਸਾ ਹੈ ਮੌਤ ਭੁੱਲ ਜਾਂਦੀ ਏ ਜਦ ਕੇ ਸਾਇਬ ਕੰਨ ਹਰ ਪੜਾਉ ਦਤੇ ਤੋ ਮੰਜ਼ਿਲ ਨੂੰ ਚੇਤੇ ਰ ਅਵਾਹ ਕੋ ਤਰਾੰਗ ਪਿਛੇ ਫੇਰ ਨਾ ਮੋੜੜਾ ਨਾਨਕ ਸਿੰਝ ਇਹ ਆਵਾਰ ਬਉ ਨਾ ਹੋਵੀ ਜਨਮੜਾ ਤੋ ਜੀਵਨ ਇੱਕ ਮਾਰਗ ਹੈ ਜੀਵਨ ਇੱਕ ਪਦਾਰਥ ਹੈ ਜੀਵਨ ਇੱਕ ਤੌੜੀ ਹੈ ਔਰ ਇਸੇ ਜੀਵਨ ਨੂੰ ਸਾਇਬ ਗੁਰਤੇਗ ਬਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਸੁਪਨਾ ਕੁਛ ਵੀ ਨਹੀਂ ਸੁਪਨਾ ਜਗ ਜੀਵਨ ਐਸਾ ਸਪਨੇ ਜੈਸਾ ਜੀਵਨ ਸੁਪਨ ਸਮਾਨ ਜਿਉ ਸੁਪਨਾ ਅਰਪੇਖਣਾ ਐਸੇ ਜਗ ਕੋ ਜਾ ਜੀਵਨ ਸੁਪਨਾ ਜ਼ਿੰਦਗੀ ਸੁਪਨਾ ਤੋ ਸੁਪਨੇ ਚ ਕੋਈ ਰਾਜਾ ਬਣ ਗਏ ਸੁਪਨੇ ਚ ਕੋਈ ਬਿਖਾਰੀ ਬਣ ਗਏ ਸੁਪਨਾ ਸਭ ਸੁਪਨਾ ਸੁਪਨੇ ਚ ਬੰਦੇ ਦੀ ਮੌਤ ਵੀ ਹੋ ਜਾਂਦੀ ਏ ਜਾਗਣ ਤੇ ਪਤਾ ਚੱਲਦਾ ਮੈਂ ਜੀਵਦਾ ਸੁਪਨੇ ਵਿੱਚ ਬੰਦਾ ਸਵਰਗ ਦੇ ਚਲਾ ਜਾਂਦਾ ਹੈ ਜਾਗਣ ਤੇ ਪਤਾ ਚੱਲਦਾ ਮੈਂ ਆਪਣੇ ਬਿਸਤਰ ਤੇ ਧਿਆ ਸੁਪਨਾ ਸਾਇਦ ਕਨਨ ਜੋ ਤੂੰ ਸੁਪਨਾ ਵੇਖਣਾ ਸਿਰਫ ਉਹੀ ਸੁਪਨਾ ਨਹੀਂ ਇਹ ਜੀਵਨ ਜੋ ਤੂੰ ਵੇਖ ਰੇ ਇਹ ਵੀ ਸੁਪਨਾ ਹੈ ਔਰ ਇਥੇ ਸਿਰਫ ਤੂੰ ਹੀ ਸੁਪਨਾ ਨਹੀਂ ਇਥੇ ਤੇ ਬੜੀਆਂ ਬੜੀਆਂ ਹਸਤੀਆਂ ਵੀ ਸੁਪਨਾ ਨੇ ਰਾਮ ਗयो 라ਵਣ ਗयो ਜਾਂ ਕੋ ਬਹੁ ਪਰਯਾਰ ਕੌਣਾ ਨਿਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ ਵੇਖ ਸਈ ਸੁਪਨੇ ਲੋ ਸਪਨੇ ਨੂੰ ਸੱਚ ਨਾ ਮੰਨ ਜੀਵਨ ਨੂੰ ਬਦੀਤ ਕਰ ਜੀਵਨ ਨੂੰ ਸੱਚ ਨਾ ਮੰਨ ਜੇ ਜੀਵਨ ਨੂੰ ਤੂੰ ਸੱਚ ਮੰਨ ਲਿਆ ਮੌਤ ਝੂਠ ਹੈ ਤੇ ਜੇ ਮੌਤ ਨੂੰ ਤੂੰ ਸੱਚ ਮੰਨ ਲਿਆ ਜੀਵਨ ਝੂਠ ਹੈ ਜੀਵਨ ਦੀ ਪਕੜ ਇਸ ਗੰ ਦਾ ਸਬੂਤ ਹੈ ਕਿ ਮਨੁੱਖ ਜੀਵਣਾ ਚਾਹੁੰਦਾ ਹੈ ਔਰ ਮਨੁੱਖ ਉਸੀ ਜ਼ਿੰਦਗੀ ਚਾਹੁੰਦਾ ਹੈ ਜਿਸ ਵਿੱਚ ਮੌਤ ਨਾ ਹੋਵੇ ਤੋ ਸਤਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਇਸ ਜ਼ਮੀਨ ਦੇ ਤੇ ਇਸ ਜੀਵਨ ਦੇ ਚ ਬਾਸੀ ਕੋਈ ਅਵਸਥਾ ਨਹੀਂ ਜਿੱਥੇ ਮੌਤ ਨਾ ਆਵੇ ਹਾਂ ਅਗਰ ਤੈਨੂੰ ਪਰਮ ਜੀਵਨ ਪ੍ਰਾਪਤ ਹੋ ਜਾਏ ਉੱਥੇ ਮੌਤ ਨਹੀਂ ਹੈ ਔਰ ਉਸ ਅਸਥਾਨ ਦੇਤੇ ਜਿੱਥੋਂ ਕਿਦਰ ਆਪਣਾ ਮਕਾਨ ਬਣਾ ਲਵੇ ਸਾਬ ਦਾ ਫਰਮਾਨ ਨਾ ਨਿਕ ਬੱਧਾ ਘਰ ਤਹਾ ਜਿੱਥੇ ਮਿਰਤ ਨਾ ਜਨਮ ਜਰਾ ਭਗਤ ਰਵਿਦਾਸੀ ਮਹਾਰਾਜ ਤੋਂ ਪੁੱਛਿਆ ਗਿਆ ਆਪ ਕਹਾਂ ਕੇ ਵਾਸੀ ਕਿਥੋਂ ਦੇ ਆਣ ਵਾਲੇ ਕਿਥੇ ਤੁਹਾਡਾ ਟਿਕਾਣਾ ਹੈ ਸੰਤਾਪ ਦਾ ਫਰਮਾਨ ਬੇਗੰਮਪੁਰਾ ਸ਼ਹਿਰ ਕੋ ਨਾ ਜਿਸ ਸ਼ਹਿਰ ਦਾ ਮੈਂ ਵਸਿਆ ਹਾਂ ਉੱਥੇ ਰਮ ਨਹੀਂ ਹੈ ਚਿੰਤਾ ਨਹੀਂ ਹੈ ਦੁੱਖ ਨਹੀਂ ਹੈ ਸੰਤਾਪ ਨਹੀਂ ਹੈ ਬੇਗੰਮਪੁਰਾ ਸ਼ਹਿਰ ਕੋ ਨਾ ਦੁੱਖ ਅੰਦੋ ਨਾ ਹੀ ਟੈਠਾ ਉੱਥੇ ਕੋਈ ਅੰਦੇਸ਼ਾ ਨਹੀਂ ਉੱਥੇ ਕੋਈ ਚਿੰਤਾ ਨਹੀਂ ਉੱਥੇ ਕੋਈ ਦੁੱਖ ਨਹੀਂ ਨਾ ਤਸਰੀਜ਼ ਫਰਾਜ ਨਾਮਾਲ خوف نہ خطا نہ ترس زوال اب میں خوب وطن گئے پائی وہاں خیر صدا میرے بھائی ایسا وطن میں نو ملے ہے صدا خیر ہے ایسا وطن میں نو ملے ہے جتھے موت کوئی نہیں ایسا وطن میں نو ملے ہے جتھے دکھ نہیں ہے صدیبی سکھ ہے صدیبی انند ہے ہو بہو اس دا ذکر بھگت سر مور شری کبیر جی مہاراج بھی کر دے تین پاوس سندھ دھوپ نہیں چاہیا ਤੈਉ ਉਤਪਤ ਪਰਲੋ ਨਾਹੀਂ ਜੀਵਨ ਮਿਰਤ ਨਾ ਦੁਖ ਸੁਖ ਬਿਆਪੇ ਸੁਨ ਸਮਾਦ ਦੋ ਤੈ ਨਾਹੀਂ ਬੇ ਜਿੱਥੋਂ ਦਾ ਮੈਂ ਵਾਸੀ ਬਣ ਗਿਆ ਉੱਥੇ ਇਹ ਜੀਵਨ ਵੀ ਨਹੀਂ ਪਰ ਇਹ ਮੌਤ ਵੀ ਨਹੀਂ ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਤੇ ਮੌਤ ਵੀ ਨਹੀਂ ਜੀਵਨ ਮਿਰਤ ਨਾ ਦੁਖ ਸੁਖ ਬਿਆਪੇ ਸੁਨ ਸਮਾਦ ਦੋ ਤੈ ਨਾਹੀਂ ਉੱਥੇ ਇਹ ਸੁਖ ਵੀ ਨਹੀਂ ਜਿਨ ਵਸੀਂ ਸੁਖ ਕਹਿੰਦੇ ਆ ਉੱਥੇ ਦੁਖ ਵੀ ਨਹੀਂ ਜੋ ਵਿਆਪਦੇ ਨੇ ਇਸ ਸੋਖ ਡੋਕਟਰ ਉੱਚੀ ਜ਼ਿੰਦਗੀ ਹੈ ਇਸ ਜਨਮ ਜੀਵਨ ਮੌਤ ਤੋਂ ਉੱਚੀ ਦੁਨੀਆ ਉੱਥੇ ਜਮਣਾ ਨਹੀਂ ਹੈ ਉੱਥੇ ਬੁਢੇਪਾ ਨਹੀਂ ਹੈ ਉੱਥੇ ਮੌਤ ਨਹੀਂ ਹੈ ਤੋ ਕਰੀਬਨ ਕਰੀਬਨ ਅਨੰਤ ਕਾਲ ਤੋਂ ਆਯੁਰਵੇਦਕ ਢੰਗ ਨਾਲ ਵੀ ਰਸਾਇਣ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਵੀ ਬੰਦਾ ਉਸ ਨੂੰ ਖਾ ਲਵੇ ਬੁੱਢਾ ਨਾ ਹੋਵੇ ਮਰੇ ਨਾ ਔਰ ਐਸੇ ਇੱਕ ਫਲ ਦਾ ਜ਼ਿਕਰ ਵੀ ਹੈ ਧਰਮ ਗ੍ਰੰਥਾਂ ਵਿੱਚ ਅੰਮ੍ਰਿਤ ਫਲ ਬੰਦਾ ਖਾ ਲਵੇ અમરદ એ અખરી અર્થ ને અમૃત जिथे મોત નહીં હે મૃત્યુ તો રહે ત એસા ફલ जिडे ખાણ દે ਨਾਲ બંદા મોત તો બચ જંદા એસા પાન जिડે પિંગ દે નાલ બંદા મોત તો બચ જંદા એસા રસાયણ जिડે ખાણ દે નાલ બંદા બુઢ્ढा નહીં આઉંડા બંદા મરદા નહીં સદીયા તો મનુખી દુનિયા દેચ સેણે મનુખ તલાશ કરદે રહેને આખરે ઇસ તલાશ દેચ ભગતિ સફળ હોયને ਇਸ ਤਲਾਸ਼ ਦੇ ਵਿੱਚ ਸੰਤ ਜਨ ਸਫਲ ਹੋਏ ਨੇ ਸ ਆਬਾਂ ਦਾ ਫਰਮਾਨ ਹੈ ਇਸ ਜ਼ਿੰਦਗੀ ਵਿੱਚ ਬੁਢੇਪਾ ਆਏਗਾ ਇਸ ਜੀਵਨ ਵਿੱਚ ਮੌਤ ਆਵੇਗੀ ਔਰ ਇਹਨੂੰ ਖਿੜੇ ਮੱਥੇ ਕਬੂਲ ਕਰਨ ਨਾਲ ਮੌਤ ਦੇ ਦੁੱਖ ਤੋਂ ਬੰਦਾ ਬਚ ਜਾਂਦਾ ਹੈ ਤੈਨੂੰ ਖਿੜੇ ਮੱਥੇ ਕਬੂਲ ਕਰਨ ਦੇ ਨਾਲ ਬੁਢੇਪੇ ਦੀ ਪਰੇਸ਼ਾਨੀਆਂ ਤੋਂ ਬੰਦਾ ਬਚ ਜਾਂਦਾ ਹੈ ਤੋ ਪਰਮ ਜੀਵਨ ਦੀ ਤਲਾਸ਼ ਕਰ ਇਹ ਜੀਵਨ ਦੀ ਸੀੜੀ ਇਸ ਵਾਸਤੇ ਮਿਲੀਏ ਪਰਮ ਜੀਵਨ ਨੂੰ ਤੂੰ ਤਲਾਸ਼ ਕਰ ਔ ਉਸ ਪਰਮ ਜੀਵਨ ਦੇ ਚ ਇਹ ਸਭ ਕੁਝ ਨਹੀਂ ਹੈ ਨਾ ਉਹਨਿਕ ਬੰਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ ਅਸੀਂ ਆਪਣਾ ਘਰ ਉੱਥੇ ਬਣਾਇਆ ਜਿੱਥੇ ਮੌਤ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਜਿੱਥੇ ਇਹ ਜਮਣਾ ਨਹੀਂ ਹੈ ਭਾਰਤ ਦੇ ॠषि मुनि ਭਗਤੀ ਦਾ ਬੰਧਵੀ ਦਾ ਜੋ ਫਲ ਮੰਦੇ ਰਹੇ ਨੇ ਉਹ ਹੀ ਜਨਮ ਤੇ ਮਰਨ ਤੋਂ ਰਹਿ ਜਮਣਾ ਦੁੱਖ ਹੈ ਜੀਵਣਾ ਦੁੱਖ ਹੈ ਮਰਣਾ ਦੁੱਖ ਹੈ ਇਸ ਦੁੱਖ ਤੋਂ ਬਚਣਾ ਤਾਂ ਪ੍ਰਖਾ ਪਰਮ ਜੀਵਨ ਦੀ ਤਲਾਸ਼ ਕਰ ਇਸਲਾਮ ਤੇ ਇਸਾਈਅਤ ਇਸ ਗੱਲ ਦੇ ਤੇ ਹੈਰਾਨ ਹੁੰਦੀ ਹੈ ਬਈ ਮੁੜ ਕੇ ਜਮਣਾ ਕਿਉਂਕਿ ਮੁੜ ਕੇ ਜਮਣਾ ਇਸਲਾਮ ਨਹੀਂ ਮੰਨਦਾ ਪੁਨਰ ਜਨਮ ਦੀ ਮਨੌਤ ਇਸਲਾਮ ਵਿੱਚ ਨਹੀਂ ਹੈ بار-ਬਾਰ ਦਾ ਜਮਣਾ ਇਸਾਈਅਤ ਨਹੀਂ ਮੰਦੀ ਬਈ ਇਹ ਹੀ ਜੀਵਨ ਹੈ ਚਾਹ ਸਵਰਗ ਚਲੇ ਜਾਓ ਚਾਹ ਨਰਕ ਚਲੇ ਜਾਓ ਪਰ ਸਵਰਗ ਨਰਕ ਦੇ ਚ ਜਾਣ ਵਾਸਤੇ ਵੀ ਤੇ ਦੂਜਾ ਹੀ ਜਨਮ ਹੋਵੇਗਾ ਇੱਥੇ ਤੇ ਬੰਦਾ ਦਫਨ ਹੋ ਗਿਆ ਇੱਥੇ ਤੇ ਹਾਕ ਦੇ ਚ ਮਿਲਾ ਦਿੱਤਾ ਗਿਆ ਉਹ ਮਰਦਾ ਤੇ ਇੱਥੇ ਤੇ ਹੈ ਅੱਗੇ ਜੋ ਜਾ ਰਿਹਾ ਹੈ ਆਖਰ ਦੂਸਰਾ ਜਨਮ ਤੇ ਹੋ ਗਿਆ ਚਾਹ ਸਵਰਗ ਜਾ ਰਿਹਾ ਹੈ ਚਾਹ ਨਰਕ ਜਾ ਰਿਹਾ ਹੈ ਜ਼ਿੰਦਗੀ ਦੂਸਰੀ ਹੈ ਸੋਬਾ ਦੀ ਬਾਣੀ ਦਾ ਫਰਮਾਨ ਤੇ ਸਾਡੇ ਦੇਸ਼ ਦੇ तमाम ਧਾਰਮਿਕ ਰਿਸ਼ੀ ਮੁਨੀ बार-बार ਦੇ ਜਨਮ ਨੂੰ ਮੰਨਦੇ ਨੇ ਚਾਹ ਉਹ ਜੈਨੀ ਨੇ ਚਾਹ ਬੋਧੀ ਨੇ ਚਾਹ ਸਨਾਤਨੀ ਨੇ ਚਾਹ ਗੁਰਮਤ ਹੈ ਕਰੀਬਨ ਕਰੀਬਨ ਜਿਸ ਧਰਮ ਦਾ ਜਨਮ ਹਿੰਦੁਸਤਾਨ ਦੇ ਚਾਹ ਉਹ ਬਾਰ ਬਾਰ ਦੇ ਜਨਮ ਨੂੰ ਮੰਨਦੇ ਨੇ ਉਹ ਪੁਨਰ ਜਨਮ ਨੂੰ ਮੰਨਦੇ ਨੇ ਤੇ ਸਭ ਤੋਂ ਵੱਡਾ ਦੁੱਖ ਵੀ ਕੀ ਮੰਨਿਆ ਜਮਣਾ ਤੇ ਮਰਨਾ ਇਹਨੂੰ ਵੱਡਾ ਦੁੱਖ ਕਿਉਂ ਕਹਿ ਦਿੱਤਾ ਇੱਕ 마ਸੂਮ ਬੱਚਾ ਅੱਜ ਪਹਿਲੀ ਕਲਾਸ ਵਿੱਚ ਬੈਠਾ ਹੈ ਸਕੂਲ ਵਿੱਚ ਦਾਖਲ ਹੋਇਆ ਹੈ ਸਾਲ ਬਾਅਦ ਦੂਸਰੀ ਕਲਾਸ ਦੇ ਚ ਆਇਆ ਫਿਰ ਤੀਸਰੀ ਦੇ ਚ ਆਇਆ ਸਹਜੇ ਸਹਜੇ ਪੰਜ 10 ਸਾਲਾਂ ਦੀ ਮਿਹਨਤ ਤਵਾਗ ਅਜ 10ਵੀਂ ਕਲਾਸ ਦੇ ਵਿੱਚ ਬੈਠਾ ਹੈ। ਜਿਉਂ ਬੈਠਣ ਲੱਗਾ ਤੇ ਸਕੂਲ ਦੇ ਮੁੰਤਜ਼ਮਾ ਨੇ ਹੁਕਮ ਕਰ ਦਿੱਤਾ ਤੂੰ ਕੱਲ ਤੋਂ ਪਹਿਲੀ ਕਲਾਸ ਦੇ ਵਿੱਚ ਬੈਠ। ਹੁਣ 10ਵੀਂ ਦਾ ਇਹ ਵਿਦਿਆਰਥੀ ਅਗਰ ਪਹਿਲੀ ਵਿੱਚ ਬੈਠੇ ਉਹਦੇ ਦਿਲ ਦਿਮਾਗ ਨੂੰ ਕਿੰਨੀ ਚੋਟ ਲੱਗੇਗੀ ਜਿਹੜੀਆਂ ਕਿਤਾਬਾਂ ਉਹ ਪੜ ਚੁੱਕੇ ਆ ਮੁੜ ਕੇ ਫਿਰ ਪੜੇ ਜਿਨ੍ਹਾਂ ਕਲਾਸਾਂ ਦੇ ਝੋਂ ਲੰਘ ਚੁੱਕੇ ਆ ਮੁੜ ਕੇ ਫਿਰ ਲੰਗੇ। ਮਨੁੱਖ ਦਾ ਜਨਮ ਹੁੰਦਾ ਹੈ ਮਾਸੂਮ ਬੱਚਾ ਹੈ ਸਹਜੇ ਸਹਜੇ ਵੱਡਾ ਹੁੰਦਾ ਹੈ ਖਡਾਉਣਿਆਂ ਦੀ ਖੇਡ ਹੈ ਫਿਰ ਹੋਰ ਵੱਡਾ ਹੁੰਦਾ ਹੈ ਸਕੂਲ ਦੀ ਤਰ੍ਹਾਂ ਭੱਜਦਾ ਫਿਰ ਹੋਰ ਵੱਡਾ ਹੋਇਆ ਵਿਆਹਿਆ ਗਿਆ ਕਾਰੋ ਵਿਹਾਰ ਵਿੱਚ ਪ੍ਰਵਿਰਤ ਹੋਇਆ ਕੰਮ ਧੰਦਿਆਂ ਵਿੱਚ ਪ੍ਰਵਿਰਤ ਹੋਇਆ ਸਹਜੇ ਸਹਜੇ ਇਸ ਦੇ ਬਾਲ ਬੱਚੇ ਹੋਏ ਨੇ ਫਿਰ ਇਹ ਬੁੱਢਾ ਹੋਇਆ ਤੇ ਅੱਜ ਜਦ ਮਰਨ ਲੱਗੇ ਤੇ ਇਹਨੂੰ ਇਹ ਆਖ ਦਿੱਤਾ ਜਾਏ ਤੈਨੂੰ ਫਿਰ ਜਮਣਾ ਪੈਣਾ ਹੈ ਤੂੰ ਫਿਰ ਪੰਗੂ ਉੜੇ ਦੇ ਚੋਵੇਂਗਾ ਤੂੰ ਫਿਰ ਖਡਾਉਣਿਆਂ ਦੀ ਖੇਡ ਖੇਡੇਗਾ ਤੂੰ ਸਹਜੇ ਸਹਜੇ ਫਿਰ ਵੱਡਾ ਹੋਵੇਂਗਾ ਤੂੰ ਫਿਰ ਜਵਾਨ ਹੋਵੇਂਗਾ ਤੂੰ ਫਿਰ ਵਿਆਹ ਆ ਜਾਏਗਾ ਫਿਰ ਤੇਰੇ ਬਾਲ ਬੱਚੇ ਹੋਣਗੇ ਫਿਰ ਤੂੰ ਕੰਮ ਧੰਦੇਆਂ ਦੇ ਪ੍ਰਵਿਰਤ ਹੋਵੇਂਗਾ ਫਿਰ ਤੂੰ ਸਹਜੇ ਸਹਜੇ ਰੋਗ ਸੋਗ ਦੇ ਚੋਂ ਲੰਘਦਾ ਹੋਇਆ ਬੁੱਢਾ ਹੋਵੇਂਗਾ ਤੇ ਫਿਰ ਤੇਰਾ ਅੰਤ ਹੋਵੇਗਾ ਇਸ ਨੂੰ ਭਾਰਤ ਦੇ ॠषि मुਨੀਆਂ ਨੇ ਬਹੁਤ ਵੱਡਾ ਦੁੱਖ ਮੰਨ ਲਿਆ ਜੀਵਨ ਜਨਮ ਤੇ ਮਰਨ ਇਹ ਤਿੰਨ ਬਹੁਤ ਵੱਡੇ ਦੁੱਖ ਮੰਨ ਲੈ ਗਏ ਇਸ ਵਾਸਤੇ ਸਾਈਂ ਦੀ ਬਾਣੀ ਨੇ ਜ਼ੋਰ ਦਿੱਤਾ ਜਿੰਨੇ ਚਿਰ ਤੱਕ ਇਹ ਜੀਵਨ ਤੇਰੇ ਕੋਲ ਹੈ ਇਸ ਜੀਵਨ ਦੇ ਵਿੱਚ ਹੀ ਪਰਮ ਜੀਵਨ ਪ੍ਰਾਪਤ ਕਰ ਲੈ ਇਸ ਜ਼ਿੰਦਗੀ ਦੇ ਵਿੱਚ ਹੀ ਪਰਮ ਜ਼ਿੰਦਗੀ ਪ੍ਰਾਪਤ ਕਰ ਲੈ ਉਸ ਜ਼ਿੰਦਗੀ ਨੂੰ ਪ੍ਰਾਪਤ ਕਰ ਲੈ ਜਿੱਥੇ ਮੌਤ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਔਰ ਜਿੱਥੇ ਇਸ ਤਰ੍ਹਾਂ ਦਾ ਜਮਣਾ ਨਹੀਂ ਹੈ ਇਹ ਪੰਕਤੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬੜੀ ਸਾਰਥਕ ਹੈ ਨਾ ਨ ਇੱਕ ਬੱਧਾ ਘਰ ਤਹਾ ਜਿੱਥੇ ਮਿਰਤੇ ਨਾ ਜਨਮ ਜਰਾ ਮੇਰੇ ਪਾਤਸ਼ਾਹ ਇਸ ਬਾਣੀ ਦੇ ਵਿਚਾਰ ਦੁਆਰਾ ਸਾਰਿਆਂ ਨੂੰ ਇਸ ਸਮਰੱਥਾ ਤੇ ਪ੍ਰੇਰਣਾ ਦੇਣ ਕਿ ਅਸੀਂ ਪਰਮ ਜੀਵਨ ਦੀ ਤਲਾਸ਼ ਕਰ ਸਕੀਏ ਪਰਮ ਜ਼ਿੰਦਗੀ ਦੀ ਤਲਾਸ਼ ਕਰ ਸਕੀਏ ਅੱਜ ਇਥੇ ਹੀ ਸਮਾਪਤੀ ਜੋ ਕੁਛ ਆਪਨੇ ਸਰਵਨ ਕੀਤਾ ਸਾਰਿਆਂ ਦੇ ਹਿਰਦੇ ਚ ਵਸੇ ਬੁੱਲਾਂ ਚੁੱਕਾ ਮਾਫ਼ ਗਲਵਚ ਕੇ ਫਤਿਹ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ